ਤੇਰਾ ਕਿਹੜਾ ਪਿੰਡ ਵਾ?
ਓਏ ਪ- ਰਿਸ਼ਤੇਦਾਰ ਆਏ ਆ।
ਕਿੱਥੋਂ ਆਈ ਹੈ? ਕਿਹੜਾ ਪਿੰਡ ਤੇਰਾ?
ਨਾ ਮੇਰੀ ਕਾਹਤੋਂ ਵੀਡੀਓ ਬਣਾਈ ਜਾਂਦਾ ਦੱਸ
ਪਿੰਡ ਕਿਹੜਾ ਤੇਰਾ?
ਓਏ ਇਹਦੀ ਨਾ ਬਣਾ ਯਾਰ, ਰਿਸ਼ਤੇਦਾਰ ਆਏ, ਮੇਰੀ ਬਣਾ ਲਾ।
ਤੇਰੀ ਤਾਂ ਫੇਰ ਬਣਾਈ ਜਾਂਦਾ ਤੂੰ ਕੱਢ ਲੈ
ਜਾ ਯਾਰ ਛੱਡ ਆਉਂਦੇ ਘਰ ਵਾਲੀ ਸਰ।
ਆਜ ਕੋ ਪੈਸੇ ਨਿਕਲੇ ਜੇ, ਆਜ ਕੋ ਸਮਾਨ ਫੜਿਆ ਜੇ ਤਾਂ ਉਹ ਮੁੰਡੇ ਲੈਣ ਆਏ ਭੱਜ ਗਏ ਆ ਆ ਜੇ ਸਮਾਨ ਐ ਮੁੰਡੇ ਕੋ ਫੜਿਆ ਜੇ ਮੈਂ।
ਚਾਬੀ ਤੇ ਚਾਹੀਦੀ
ਆ ਜੇ ਪੈਸੇ ਤੇ ਆ ਜੇ ਦਾ ਫੋਨ। ਆਵੇ ਆਵੇ
ਮੈਂ ਤਾਂ ਸਮਾਨ ਨੂੰ ਲਿਆਂਦਾ
ਚੱਲ ਕੋਈ ਨਹੀਂ ਮਾਵਾ ਮਾਲ ਹੈ ਤੇ
ਬੜਾ ਮਾਲ ਇੱਥੇ
ਮੈਂ ਤਾਂ ਲੋਨ ਨੂੰ ਲਿਆਂਦਾ ਬਈ
ਤੂੰ ਕਾ ਵੀ ਯਾਰ
ਹੈਲੋ ਹੈਲੋ
ਲੋਨ ਨੂੰ ਲੈਂਦਾ ਨਾ ਤੁਸੀਂ ਤੇ ਮੈਨੂੰ ਉਹੀ ਉਹ ਕਰੀ ਜਾਂਦੇ ਹੋ।
ਨਹੀਂ ਭੈਣ ਜੀ ਮੈਂ ਹੱਥ ਨਹੀਂ ਲਾਉਣਾ, ਪੁਲਿਸ ਦਾ ਕੰਮ ਹੈ, ਅਸੀਂ ਨਹੀਂ ਤੈਨੂੰ ਹੱਥ ਲਾਉਣਾ।
ਹੈਲੋ ਐਸਐਚਓ ਸਾਹਿਬ ਸਤਿ ਸ੍ਰੀ ਅਕਾਲ। ਮੈਂ ਜੈਂਬਲ ਨੰਬਰਦਾਰ ਮਹਿਮੇ ਤੋਂ ਬੋਲਦਾ। ਪੁਲਿਸ ਤੇ ਨਾ ਜਨਾਨੀ ਫੜੀ ਆ ਉਹ ਕੋਲ ਸਮਾਨ ਬੜਾ ਬਹੁਤ ਜ਼ਿਆਦਾ ਵਾ, ਬਾਹਰੋਂ ਆਈ ਆ।
ਆਵੇ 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 ਇਹ ਆਵੇ
ਇਹਦਾ ਵੀ ਮੂੰਹ ਖਲਾਓ
ਆਵੇ ਹੱਥ 'ਚ ਪੁੜੀਆਂ, ਆਵੇ ਉਰਲੇ ਹੱਥ 'ਚ। ਆ
ਛੇਤੀ ਭੇਜਿਓ ਮਹਿਮੇ ਪੁਲ ਤੇ।
ਆਵੇ ਹੱਥ 'ਚ ਹੀ ਇਹਦੇ ਪੁੜੀਆਂ ਹੋਰ ਹੋਰ ਆਪਾ ਆ ਆ ਆ ਹੱਥ 'ਚ ਜੈਮਲ ਆ ਆ ਉਰਲੇ ਆ ਹੱਥ 'ਚ ਹੱਥ 'ਚ ਪੁੜੀਆਂ ਆਵੇ ਆਵੇ
ਯਾਰ ਲੈ ਲੋਨ ਨੂੰ ਲੈਣ ਆਈ ਆ, ਮੇਰੇ ਕੋਲ ਸਾਰਾ ਕੁਝ ਪਿਆ ਮੇਰੇ ਕੋਲ ਲੋਨ ਨੂੰ ਲੈਣ ਆਈ ਆ ਮੈਂ ਤਾਂ ਲੋਨ ਨੂੰ ਲੈਣ ਆਈ ਆ
ਆ ਵੇਖ ਲੋ
ਆਵੇ ਆਵੇ ਆਵੇ
ਮੈਂ ਤਾਂ ਲੋਨ ਨੂੰ ਲੈਣ ਆਈ ਆ ਜਿੱਡੀ ਮਰਜ਼ੀ ਸੌ ਲੱਗਿਆ ਮੈਨੂੰ
ਆ ਬੀਬੀ ਦੋ ਪੁੜੀਆਂ ਹੋਰ ਵੀ ਹੋਣਾ ਹੋਰ ਵੀ ਹੋਣਾ।
ਆ ਵੇਖੋ ਹੋਰ ਕੱਢ ਦਾ
ਕੁਝ ਨਹੀਂ ਹੈਗਾ ਮੈਂ ਐਵੇਂ ਯਾਰ ਕਲਾ ਦਿੰਦੀ ਆ ਮੈਂ ਕੱਟ ਕੇ ਦਿਖਾ ਦਿੰਦੀ ਆ, ਲੈ ਸਾਰਾ
ਉਹ ਰਹਿਣ ਦੇ ਆਪੇ ਕੱਢ ਕੱਢ
ਕਰ ਢੇਰੀ ਕਰ ਢੇਰੀ ਤੇ ਆ ਵੀਡੀਓ ਬਣਾ ਸਾਰੇ ਪਿੰਡ ਦੀ ਬਣਾ
ਸਾਰਾ ਕੁਝ ਕੱਟ ਦਿੰਦੀ ਆ
ਆਹ ਵਾਹ ਦਿਨ ਮੂੰਹ ਸੇ ਦਾ ਗੱਲ ਹੀ ਨਹੀਂ ਦੱਸਦੀ ਮੈਂ ਕਿਹੜੇ ਪਿੰਡੋਂ ਆਈ ਕਿਹੜੇ ਨਹੀਂ।
ਮੈਂ ਯਾਰ ਲੋਨ ਨੂੰ ਲੈਣ ਆਈ ਆ, ਮੈਨੂੰ ਜਿੱਡੀ ਮਰਜ਼ੀ ਸੌ ਲੱਗੇ ਯਾਰ, ਮੈਂ ਤਾਂ ਲੋਨੀ ਆ ਯਾਰ।
ਹੋਰ ਕੌਣ ਵੇਚਣ ਦੇ ਵੇਚਣ ਦੀ
ਮੈਂ ਨਹੀਂ ਵੇਚਦੀ ਮੈਂ ਤਾਂ ਲਾਨੀ ਆ ਯਾਰ।
ਆ ਬਣਾ ਦੀ ਵੀਡੀਓ
ਕੋਈ ਨਹੀਂ ਉਹ ਐਸਾ ਚੁੱਕੀ ਜਾਂਦੀ ਆਉਂਦੀ।
ਆਹੋ ਆਂਦੀ
ਮੈਂ ਤਾਂ ਲਾਨੀ ਆ ਯਾਰ, ਬਈ ਮੈਨੂੰ ਉਹੀ ਬਦਨਾਮ ਕਰ
ਵੀ ਉਹ ਬੇੜਾ ਗਰ ਕਰਕੇ ਸੁੱਟਤਾ ਜੇ ਸਾਡੇ ਪਿੰਡ ਦਾ।
ਬਈ ਤਾਂ ਮੈਨੂੰ ਉਹੀ ਬਦਨਾਮ ਕਰਦਾ ਤੂੰ ਆਹ ਮੁੰਡੇ ਦੀ ਪਿੱਛੇ ਮੈਂ ਮੈਨੂੰ ਕੀ ਪਤਾ ਸੀ ਮੈਂ ਤਾਂ ਘਰੋਂ ਪੈਸੇ ਲੈ ਗਈ ਲੋਨ
ਯਾਰ ਦੇ ਘਰੋਂ ਜਵਾਨ ਜਾਨ ਬੰਦਾ ਮਰ ਗਿਆ।
ਬੀਬੀ ਇਹ ਕੱਤੇ ਤਰੀਕ ਦਾ ਭਗਵੰਤ ਮਾਨ ਨੇ ਕਿਹਾ ਬੰਦ ਕਰਨਾ, ਅੱਜ ਤੇ ਤਰੀਕ ਬਹੁਤ ਹੋ ਗਈ ਹੈ।
ਖਾਤਰ
ਅੱਜ ਤੱਕ ਕੀ ਜਾਂਦੀ ਆਉਂਦੀ
ਮੈਂ ਤਾਂ ਕਿਰਾਇਆ ਵੀ ਦੋ ਸੌ ਰੁਪਇਆ ਮੇਰੇ ਕੋਲ ਸਾਰਾ।
ਕਿੰਨੇ ਚਿਰ ਚ? ਬੀਬੀ ਕਿਹੜੇ ਕੰਮ 'ਚ ਪਈ ਤੂੰ ਹੈਂ?
ਅੰਕਲ ਜੀ ਮੈਂ ਲਾਉਂਦੀ ਆ, ਮੈਨੂੰ ਜਿੱਡੀ ਮਰਜ਼ੀ ਸੌ ਲੱਗੇ, ਮੇਰੀ ਇੱਕ ਕੁੜੀ ਆ, ਮੈਂ ਨਹੀਂ ਵੇਚਦੀ ਅੰਕਲ ਜੀ, ਮੈਨੂੰ ਜਿੱਡੀ ਮਰਜ਼ੀ ਸੌ ਲੱਗੇ, ਪੈਰੀਆਂ ਤੇ ਲਵਾ ਲਓ ਮੇਰੇ ਕੋਲ।
ਚੱਲ ਆਪੇ ਪੁਲਿਸ ਨੂੰ ਦੱਸੇਂਗੀ ਨਾ ਕਿੱਥੋਂ ਆਇਆ ਮਾਲ ਉਹਨਾਂ ਨੂੰ ਕਿਹਨੇ ਵੇਚਿਆ, ਗਾਂ ਕਿਹਨੇ ਦਿੱਤਾ, ਗਾੜੀਆਂ ਕਿਹਨੇ ਉਹਨੂੰ ਵੇਚਿਆ, ਪੁਲਿਸ ਦੇ ਆਪੇ ਕਢਾਊਗੀ।
ਜਿੱਡੀ ਮਰਜ਼ੀ ਸੌ ਲੱਗਿਆ
ਆਪੋ ਤੇ ਪੁਲਿਸ ਦਾ ਕੰਮ ਸਾਡਾ ਥੋੜਾ
ਆਹ
ਮੈਨੂੰ ਜਿੱਡੀ ਮਰਜ਼ੀ ਸੌ ਲੱਗਿਆ
ਵਾ
ਸਾਡਾ ਕੰਮ ਥੋੜੀ ਉਹਨੇ ਹੁਣ ਗਾ- ਸਾਹਮਣੇ ਤੂੰ ਉਹਦੇ ਵੇਚਣ ਦੇ ਨੂੰ ਫੜਨਾ ਵੀ ਜਮਲ ਦੇ ਇੱਥੇ ਕਿਤੇ ਸੂਏ ਤੇ
ਅੰਕਲ ਜੀ
ਆਵੇ ਆਈ ਆ ਮੁੰਡਾ ਹੀ।
ਮੁੰਡਾ ਕਿਹੜਾ? ਠੀਕ ਆ, ਇਹ ਮੁੰਡੇ ਕਿਹੜਾ? ਮੁੰਡਾ ਭੱਜ ਗਿਆ ਨਾ
ਕਿਹੜਾ ਮੁੰਡਾ?
ਉਹ ਫੜਿਆ ਜਾਊ ਤੇ
ਨਾਲ ਹੁਣ
ਯਾਰ ਉਹਨੂੰ ਪੜਾਉਣਾ ਮੁੰਡੇ ਨੂੰ ਪੜਾਉਣਾ ਗੱਲ ਤੁਸੀਂ।
ਬੇਬੇ ਦਾ ਪੋਤਰਾ ਵਾ
ਬੀਬੀ ਆਪੇ ਫੜ ਲੈਣਾ ਪੁਲਿਸ ਨੇ।
ਆਈ।
ਓਏ।
ਵੀਡੀਓ ਘੁੰਮਦਾ ਰਹਿੰਦਾ ਚਿੱਟੀ ਜੀ ਦੇ।
ਉਹਦਾ ਨਾਗ ਦਾ ਮੁੰਡਾ
ਉਹਦੇ ਕੰਨਾਂ ਫੋਨ ਲਾਉਂਦਾ ਨਹੀਂ ਤੇ
ਕਿਹੜਾ
ਨਾਗ ਦਾ ਮੁੰਡਾ ਉਹ?
ਉਹ ਨਾਗ ਦਾ ਮੁੰਡਾ ਆਹੋ ਏਦਾਂ ਕਿ ਨਿਗਾਹ ਜਿਹਾ
ਆਪਣੇ ਪਿੰਡ ਦਾ
ਆ ਕਿੱਟਿਆਂ ਦਾ
ਕਰਦਾ ਕਦੀ ਸਕੂਟਰ ਐ ਨੂੰ ਕਦੀ ਐ ਨੂੰ ਉਹ ਫੋਨ ਤੇ ਕੰਨਾਂ ਲਾਉਂਦਾ ਨਹੀਂ ਤੇ।
ਜਾਣੀ ਇਹ ਉਹ ਆਪਣੇ ਪਿੰਡ ਦਾ ਹੀ ਹੈ।
ਆਪਣੇ ਪਿੰਡ ਦੇ ਰੱਖਣਾ।
ਹਾਂ
ਆਪਣੇ ਪਿੰਡ ਦਾ ਉਹਦੇ ਫੜਿਆ ਜਾਣਾ ਇੱਥੇ।
ਪਿੰਡ ਦਾ ਬੇੜਾ ਕਰ ਕਰਕੇ ਸੁੱਟਤਾ ਹਾਲੇ ਕੋ ਪੰਡੋਰੀ ਵਾਲੀ ਹੀ ਫੜਨੀ ਮੈਂ ਤਾਂ ਉਹਦੇ ਮਗਰ ਲੱਗਾ ਮੈਂ ਤਾਂ ਆਖਣਾ ਕੀ
ਅੰਕਲ ਜੀ ਮੈਨੂੰ ਜਿੱਡੀ ਮਰਜ਼ੀ ਸੌ ਲੱਗੇ ਮੇਰੀ ਸੱਤ ਸਾਲ ਦੀ ਕੁੜੀ ਆ ਮੈਂ ਤਾਂ ਆਪ ਲਾਉਂਦੀ ਆ ਮੈਂ
ਤੇ ਜਿਹੜੇ ਸਾਡੇ ਆ ਪਿੰਡ ਦੇ ਨਿੱਕੇ ਨਿੱਕੇ ਨਿਆਣੇ ਆ ਜੰਮੇ ਹਾਲੇ ਜਿਨ੍ਹਾਂ ਦਾ ਬੇੜਾ ਕਰਕੇ ਕੀਤਾ ਹੀ।
ਮੈਂ ਤਾਂ ਨਹੀਂ ਲਾ ਕਰ ਅੰਕਲ ਜੀ ਮੈਂ ਤਾਂ ਨਹੀਂ ਵੇਚਦੀ ਮੈਂ ਤਾਂ ਆਪ ਲਾਉਂਦੀ ਆ ਮੈਂ ਤਾਂ ਆਪ ਇਹਦੇ ਕੋਲ ਲੈਣ ਆਈ ਆ ਮੈਨੂੰ ਕਿਹਨੇ ਨੰਬਰ ਦਿੱਤਾ ਮੈਂ ਤਾਂ ਲੈਣ ਆਈ ਸੀ ਇਹਦੇ ਕੋਲ।
ਤੇ ਤੂੰ ਭੈਣ ਕਿਹੜੇ ਕੰਮ 'ਚ ਪਈ ਤੂੰ ਕੋ ਲਾਉਣ ਡਈ ਬੰਦੇ ਤੇ ਚਲੋ ਲਾਉਂਦੇ ਸੁਣਿਆ ਜਨਾਨੀ ਦੇ ਜਨਾਨੀਆਂ ਕੋ ਲਾਉਣ ਡੀਆਂ।
ਮੈਨੂੰ ਮੇਰੇ ਸਹੇਲੀ ਨੇ ਲਾ ਲਿਆ ਮੇਰੇ ਤਾਂ ਘਰ ਵਾਲੇ ਨੂੰ ਵੀ ਨਹੀਂ ਪਤਾ ਸੀ
ਚੱਲ ਨੰਬਰ ਦੇਣ ਵਾਲਾ ਵੀ ਨਾਲੇ ਦੱਸਦੀ।
ਲਾਉਣੀ ਤਾਂ ਆ ਵੇਚਦੀ ਫਿਰਦੀ ਆ ਤੂੰ ਲਾਉਣੀ ਆ ਕਾ ਤੋਂ ਪਾਈ ਫਿਰਦੀ ਬੈਗ ਤੇ।
ਮੇਰੇ ਤਾਂ ਘਰ ਵਾਲੇ ਨੂੰ ਵੀ ਨਹੀਂ ਪਤਾ ਸੌ ਲੱਗੇ
ਆਪੇ ਵੇਖੋ।
ਹੈਲੋ।
ਐਮਐਲਏ ਸਾਹਿਬ ਦਾ ਨੰਬਰ ਹੈ।
ਐਮਐਲਏ ਸਾਹਿਬ ਸਤਿ ਸ੍ਰੀ ਅਕਾਲ।
ਉਹ ਦੱਸ ਜਾਮਲ ਸਿੰਘ ਬੋਲ ਰਿਹਾ।
ਲਾ ਕਰਦੇ
ਮੈਂ ਐਮਐਲਏ ਸਾਹਿਬ ਜੈਮਲ ਨੰਬਰਦਾਰ ਪਿੰਡ ਮਹਿਮੇ ਤੋਂ ਆ। ਇੱਕ ਘੰਟਾ ਹੋ ਗਿਆ ਵਾ ਇੱਥੇ ਲੇਡੀਜ਼ ਫੜੀ ਆ ਜਿਹੜੀ ਸਮਾਨ ਲੈ ਕੇ ਆਉਂਦੀ ਸਾਡੇ ਪਿੰਡ। ਇੱਕ ਘੰਟਾ ਹੋ ਗਿਆ ਵਾ ਲੇਡੀਜ਼ ਫੜੀ ਨੂੰ ਇੱਕ ਘੰਟਾ।
ਮੈਂ ਕਿਹਾ ਮੈਂ ਕਹਿੰਦੇ ਤੂੰ ਵੇਚਣ ਆਈ ਆ ਬਠਿੰਡੇ ਤੋਂ ਲੈ
ਤੇ ਆ ਲੇਦਾ ਪੁਲਿਸ ਦੀ ਤੇ ਕੋਈ ਕਾਰ- ਪੁਲਿਸ ਵੀ ਨਹੀਂ ਆਈ ਤੇ ਮਹਿਮੇ ਪੁਲ ਤੋਂ।
ਨਹੀਂ ਮੈਂ ਆਪਣਾ
ਹਾਂ।
ਕਿਤੇ ਤੂੰ ਸਾਨੂੰ ਖਿਲਾਰ ਗਿਆ ਤੂੰ ਉਹਨੂੰ ਫੜਾ ਦਾ ਜ਼ਬਾਨ ਘਰੇ ਰੱਖ।
ਅੱਜ ਤਰੀਕ ਹੈਗੀ ਜੇ ਕਿੰਨੀ ਅੱਜ ਤਰੀਕ? 7 7 7 25 ਹਨਾ ਠੀਕ ਆ ਕਿਤੇ ਤਰੀਕ ਦਾ ਭੁਲੇਖਾ ਨਾ ਹੋਵੇ।
ਹਾਂ।
ਆਪ ਭੱਜ ਗਏ ਸਾਡੇ।